ਅੱਜ ਭਾਰਤੀਏ ਸੈਨਾ ਦੀ 3 ਪੰਜਾਬ ਰੈਜੀਮੈਂਟ ਦੇ ਸਿਪਾਹੀ ਸੰਦੀਪ ਕੁਮਾਰ ਦਾ ਪਹਿਲਾ ਸ਼ਰਧਾਂਜਲੀ ਸਮਾਰੋਹ ਸ਼ਹੀਦ ਸੈਨਿਕ ਸੁਰੱਖਿਆ ਪਰਿਸ਼ਦ ਦੇ ਮਹਾਸਚਿਵ ਕੁੰਵਰ ਰਵਿੰਦਰ ਸਿੰਘ ਵਿੱਕੀ ਦੀ ਅਧਿਅਕਸ਼ਤਾ ਵਿੱਚ ਸਥਾਨੀਏ ਦੀਨਾਨਗਰ ਦੇ ਇੱਕ ਪੈਲੇਸ ਵਿੱਚ ਕੀਤਾ ਗਿਆ, ਜਿਸ ਵਿੱਚ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ ਬਤੌਰ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਉਹਨਾਂ ਦੇ ਇਲਾਵਾ ਸ਼ਹੀਦ ਦੀ ਮਾਤਾ ਜਸਬੀਰ ਦੇਵੀ, ਪਿਤਾ ਸ਼ਾਮ ਲਾਲਾ, ਉਹਨਾਂ ਦੀਆਂ ਭੈਣਾਂ ਜੋਤੀ, ਨੀਲਮ, ਅੰਜੂ, ਆਮ ਆਦਮੀ ਪਾਰਟੀ ਦੇ ਹਲਕਾ ਦੀਨਾਨਗਰ ਇੰਚਾਰਜ ਸ਼ਮਸ਼ੇਰ ਸਿੰਘ, ਵਾਈਟ ਮੈਡੀਕਲ ਕਾਲਜ ਤੇ ਹਸਪੀਟਲ ਦੇ ਚੇਅਰਮੈਨ ਸ਼੍ਰੀ ਸਵਰਨ ਸਲਾਰੀਆ, ਐਸਡੀਐਮ ਬਲਦੇਵ ਸਿੰਘ ਧਾਮ, ਸ਼ਹੀਦ ਦੀ ਯੂਨਿਟ ਦੇ ਸੂਬੇਦਾਰ ਨਰਿੰਦਰ ਸਿੰਘ, ਪੀਸੀਟੀ ਹਿਊਮੈਨਿਟੀ ਦੇ ਸੰਸਥਾਪਕ ਜੋਗਿੰਦਰ ਸਲਾਰੀਆ ਦੇ ਇਲਾਵਾ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਦੇ ਪਿਤਾ ਕੈਪਟਨ ਜੋਗਿੰਦਰ ਸਿੰਘ, ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਅਸ਼ੋਕ ਚੱਕਰ ਦੇ ਪਿਤਾ ਕੈਪਟਨ ਜੋਗਿੰਦਰ ਸਿੰਘ, ਸ਼ਹੀਦ ਨਾਇਕ ਮੇਹਰ ਸਿੰਘ ਵੀਰ ਚੱਕਰ ਦੇ ਬੇਟੇ ਠਾਕੁਰ ਪ੍ਰਵੀਨ ਕੁਮਾਰ, ਸ਼ਹੀਦ ਸਿਪਾਹੀ ਮੱਖਣ ਸਿੰਘ ਦੇ ਪਿਤਾ ਹੰਸਰਾਜ ਦੇ ਇਲਾਵਾ ਪੁਲਵਾਮਾ ਹਮਲੇ ਦੇ ਸ਼ਹੀਦ ਕਾਂਸਟੇਬਲ ਮਨਿੰਦਰ ਸਿੰਘ ਦੇ ਪਿਤਾ ਸਤਪਾਲ ਅਤਰੀ ਔਰ ਵੱਡੀ ਗਿਣਤੀ ਦੇ ਵਿੱਚ ਸ਼ਹੀਦ ਸੈਨਿਕਾਂ ਦੇ ਪਰਿਵਾਰਕ ਮੈਂਬਰ ਹਾਜ਼ਰ ਸਨ। ਇਸ ਮੌਕੇ ਤੇ ਗੱਲਬਾਤ ਦੌਰਾਨ ਭਾਵੁਕ ਹੁੰਦੇ ਹੋਏ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਜੀ ਨੇ ਕਿਹਾ ਕਿ ਅੱਜ ਜੋ ਅਸੀਂ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ, ਇਹ ਸਾਡੇ ਬਹਾਦਰ ਸੈਨਿਕਾਂ ਦੀ ਬਦੌਲਤ ਹੈ ਔਰ ਅਸੀਂ ਜਿਹੜੇ ਸਾਡੇ ਦੇਸ਼ ਦੇ ਖਾਤਰ ਬਲੀਦਾਨ ਦੇਣ ਵਾਲੇ ਇਹ ਵੀਰ ਯੋਧੇ ਨੇ, ਸਾਨੂੰ ਸਾਰਿਆਂ ਨੂੰ ਹਮੇਸ਼ਾ ਇਹਨਾਂ ਨੂੰ ਨਤਮਸਤਕ ਕਰਨਾ ਚਾਹੀਦਾ ਹੈ।
ਅੱਜ ਸ਼ਹੀਦ ਦਾ ਕਰਨ ਆਏ ਹੋ, ਪੰਜਾਬ ਦੀ ਧਰਤੀ ਸ਼ਹੀਦਾਂ ਦੀ ਧਰਤੀ ਕਹਿਲਾਈ ਜਾਂਦੀ ਹੈ, ਕੀ ਕਹੋਗੇ ਪਹਿਲੇ ਤੇ ਪੰਜਾਬ ਦੇ
ਸਰ, ਪਹਿਲੀ ਗੱਲ ਤੇ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਅਜ਼ੀਜ਼ ਸੰਦੀਪ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਆਏ ਹਾਂ ਔਰ ਮੈਂ ਸਮਝਦਾ ਵੀ ਸੰਦੀਪ ਦੇ ਪਰਿਵਾਰ ਲਈ ਬਹੁਤ ਵੱਡਾ ਦੁਖਾਂਤ ਹੈ। ਅੱਜ ਉਹਨਾਂ ਦੇ ਪਿਤਾ ਜੀ, ਉਹਨਾਂ ਦੀ ਮਾਤਾ ਜੀ ਆਰਥਿਕ ਤੌਰ ਦੇ ਉੱਪਰ ਇੱਕ ਬਹੁਤ ਔਖੇ ਸਮੇਂ ਦੇ ਵਿੱਚੋਂ ਗੁਜ਼ਰ ਰਹੇ ਨੇ। ਨੌਜਵਾਨ ਬੇਟੇ ਦਾ ਚਲੇ ਜਾਣਾ ਬਹੁਤ ਵੱਡਾ ਦੁਖਾਂਤ ਹੁੰਦਾ ਔਰ ਕਹਿੰਦੇ, ਜਿਸ ਤਨ ਲਾਗੇ ਵੋ ਤਨ ਜਾਣੇ, ਕੌਣ ਜਾਣੇ ਪੀਰ ਪਰਾਈ। ਪਰ ਮੈਂ ਇੱਕ ਬੇਨਤੀ ਕਰੂੰਗਾ ਸਮਾਜ ਨੂੰ ਕਿ ਅੱਜ ਇਹ ਸ਼ਹੀਦ ਸਮਾਜ ਤੋਂ ਗਏ ਨੇ ਆਪਣੀ ਸ਼ਹਾਦਤ ਦੇ ਕੇ ਇਸ ਮੁਲਕ ਦੀ ਯਕਜਹਿਤੀ ਲਈ, ਇਸ ਮੁਲਕ ਦੇ ਇਕੱਠੇਪਨ ਲਈ ਔਰ ਇਹਦੀ ਸਰਹੱਦਾਂ ਦੀ ਰੱਖਿਆ ਕਰਦੇ ਹੋਏ। ਔਰ ਸਮਾਜ ਦਾ ਫਰਜ਼ ਬਣ ਜਾਂਦਾ ਕਿ ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਜ਼ਿੰਦਾ ਰੱਖੀਏ, ਭਾਵਨਾਤਮਕ ਤੌਰ ਦੇ ਉੱਪਰ ਉਹਨਾਂ ਨਾਲ ਜੁੜੀਏ, ਉਹਨਾਂ ਨੂੰ ਕੋਸ਼ਿਸ਼ ਕਰੀਏ ਕਿ ਉਸ ਦੁੱਖ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਘਟਾ ਸਕੀਏ। ਤਾਂ ਹੀ ਮੈਂ ਸਮਝਦਾ ਵੀ ਉਹ ਜਿਹੜਾ ਦੁੱਖ ਹੈ ਕਿਤੇ ਨਾ ਕਿਤੇ ਘਟੂਗਾ। ਔਰ ਦੂਸਰੀ ਗੱਲ, ਜਿਹੜੇ ਇਸ ਵਕਤ ਅਸੀਂ ਇਹਨਾਂ ਦਿਨਾਂ ਤੇ ਆਉਂਦੇ ਹਾਂ, ਅਹਿਦ ਲੈ ਕੇ ਜਾਈਏ ਕਿ ਉਹ ਕਦਰਾਂ ਕੀਮਤਾਂ, ਉਹ ਮੁਲਕ ਦੀ ਯਕਜਹਿਤੀ ਲਈ ਜਿਨ੍ਹਾਂ ਨੇ ਜਾਨਾਂ ਦਿੱਤੀਆਂ ਨੇ, ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਉਹਨਾਂ ਕਦਰਾਂ ਕੀਮਤਾਂ ਨੂੰ ਜ਼ਰੂਰ ਉਹ ਸੋਚ ਤੇ ਪਹਿਰਾ ਵੀ ਦਈਏ, ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੀ ਅਪਣਾਈਏ। ਔਰ ਤੀਸਰੀ ਗੱਲ, ਐਸਡੀਐਮ ਸਾਹਿਬ ਇੱਥੇ ਨੇ, ਗੁਰਦੇਵ ਜੀ, ਉਹਨਾਂ ਦੇ ਨਾਲ ਸਾਡੇ ਹਲਕਾ ਇੰਚਾਰਜ ਸ਼ਮਸ਼ੇਰ ਜੀ ਆਏ ਨੇ, ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ। ਮੈਂ ਬੇਨਤੀ ਕਰੂੰਗਾ ਕਿ ਸੰਦੀਪ ਦੀ ਯਾਦ ਵਿੱਚ ਇੱਕ ਯਾਦ ਚਿੰਨ੍ਹ ਜਿਹੜਾ ਉਹ ਜ਼ਰੂਰ ਪਿੰਡ ਦੇ ਵਿੱਚ ਹੋਣਾ ਚਾਹੀਦਾ, ਤਾਂ ਕਿ ਉਹ ਪ੍ਰੇਰਨਾ ਦਾ ਸਰੋਤ ਆ, ਆਉਣ ਵਾਲੀ ਪੀੜ੍ਹੀ ਲਈ ਉਹ ਪ੍ਰੇਰਨਾ ਬਣ ਕੇ ਰਹੂਗੀ। ਔਰ ਕਿਤੇ ਨਾ ਕਿਤੇ ਮੈਂ ਸਮਝਣਾ ਕਿ ਐਸੀ ਸੋਚ ਜਿਹੜੀ ਆ ਆਉਣ ਵਾਲੀ ਪੀੜ੍ਹੀ ਦੇ ਵਿੱਚ ਆਉਂਦੀ ਰਹੂਗੀ, ਕਿ ਉਹ ਸੋਚ ਜਿਹੜੀ ਇੱਕ ਚੰਗੇ ਸਮਾਜ ਦੀ ਸਿਰਜਣਾ ਲਈ ਔਰ ਇਸ ਮੁਲਕ ਦੇ ਪ੍ਰਤੀ ਵਫਾਦਾਰੀ ਲਈ। ਸੋ ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰੀ ਫੇਰ ਸੰਦੀਪ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ।
ਸ਼ਹੀਦ ਸਿਪਾਹੀ ਸੰਦੀਪ ਕੁਮਾਰ ਜੀ ਦੇ ਸ਼ਹੀਦੀ ਸਮਾਗਮ ਦੇ ਵਿੱਚ ਉਹਨਾਂ ਦੀ ਪਹਿਲੀ ਬਰਸੀ ਸੀ, ਇੱਥੇ ਆਏ ਹਾਂ। ਸੋ ਬਹੁਤ ਸਾਰੇ ਸਾਡੇ ਜਿਹੜੇ ਸ਼ਹੀਦ ਪਰਿਵਾਰ ਹੈ, ਉਹ ਵੀ ਇੱਥੇ ਉਹਨਾਂ ਨੂੰ ਸ਼ਹੀਦ ਦੀ ਪਹਿਲੀ ਬਰਸੀ ਤੇ ਫੁੱਲ ਅਰਪਿਤ ਕਰਨ ਵਾਸਤੇ ਸ਼ਰਧਾਂਜਲੀ ਦੇ ਆਏ ਸਨ। ਸੋ ਸਰਕਾਰਾਂ ਬਿਲਕੁਲ, ਪੰਜਾਬ ਸਰਕਾਰ ਸ਼ਹੀਦਾਂ ਦੇ ਨਾਲ ਹੈ, ਇਹਨਾਂ ਪਰਿਵਾਰਾਂ ਦੇ ਨਾਲ ਹੈ। ਇਸ ਹਲਕੇ ਦੇ ਵਿੱਚ ਅੱਠ ਸ਼ਹੀਦ ਪਰਿਵਾਰਾਂ ਦੇ ਮੰਗ ਦੇ ਅਨੁਸਾਰ ਸ਼ਹੀਦੀ ਗੇਟ ਜਿਹੜੇ ਨੇ ਉਹ ਬਣਾਏ ਜਾ ਰਹੇ ਨੇ। ਸੋ ਇਸ ਪਰਿਵਾਰ ਦੀ ਵੀ ਮੰਗ ਸੀ ਕਿ ਜਲਦੀ ਤੋਂ ਜਲਦੀ ਸ਼ਹੀਦੀ ਗੇਟ ਬਣਾਇਆ ਜਾਵੇ, ਤਾਂ ਡਾਲੀ ਰਮਜ਼ਾਨਪੁਰ ਦੇ ਵਿੱਚ ਵੀ ਸ਼ਹੀਦ ਪਰਿਵਾਰਾਂ ਦੇ ਮੰਗ ਅਨੁਸਾਰ ਜਿਹੜਾ ਉਹ ਗੇਟ ਜਿਹੜਾ ਉਹ ਜਲਦੀ ਆਪਾਂ ਬਣਾਵਾਂ ਕੋਸ਼ਿਸ਼ ਕਰਾਂਗੇ। ਸੋ ਪੰਜਾਬ ਸਰਕਾਰ ਜਿੱਥੇ ਇਹ ਵਚਨਬੱਧ ਹੈ, ਜੋ ਇਲੈਕਸ਼ਨ ਤੋਂ ਪਹਿਲਾਂ ਵੀ ਇਹ ਵਾਅਦਾ ਕੀਤਾ ਸੀ ਲੋਕਾਂ ਨਾਲ ਕਿ ਸ਼ਹੀਦ ਨੂੰ ਵਾਪਸ ਤਾਂ ਨਹੀਂ ਲਿਆ ਜਾ ਸਕਦਾ, ਲੇਕਿਨ ਉਹਨਾਂ ਦੇ ਪਰਿਵਾਰਾਂ ਦਾ ਮਾਨ ਸਨਮਾਨ ਪੂਰਾ ਪੰਜਾਬ ਸਰਕਾਰ ਕਰ ਰਹੀ ਹੈ। ਸੋ ਸੈਂਟਰ ਸਰਕਾਰ ਨੂੰ ਬੇਨਤੀ ਹੈ ਕਿ ਉਹ ਜਿਹੜੇ ਸਾਡੇ ਜਵਾਨ ਸ਼ਹੀਦ ਹੁੰਦੇ ਨੇ, ਉਹਨਾਂ ਨੂੰ ਪ੍ਰਾਪਰ ਸ਼ਹੀਦੀ ਦਾ ਦਰਜਾ ਦੇਵੇ। ਇਸ ਤੋਂ ਇਲਾਵਾ, ਆਰਮੀ ਤੋਂ ਇਲਾਵਾ ਬੀਐਸਐਫ, ਸੀਆਰਪੀ ਦੇ ਵਿੱਚ ਜਾਂ ਸੈਮੀ ਫੋਰਸਸ ਦੇ ਵਿੱਚ ਜਿੰਨੇ ਵੀ ਸਾਡੇ ਨੌਜਵਾਨ ਸ਼ਹੀਦ ਹੁੰਦੇ ਨੇ, ਉਹਨਾਂ ਨੂੰ ਵੀ ਸ਼ਹੀਦੀ ਦਾ ਦਰਜਾ ਜਿਹੜਾ ਉਹ ਦੇਣਾ ਚਾਹੀਦਾ, ਤਾਂ ਜੋ ਸਰਕਾਰ, ਸਟੇਟ ਸਰਕਾਰ ਜਿਹੜਾ ਉਹਨਾਂ ਦੇ ਪਰਿਵਾਰਾਂ ਨੂੰ ਵੀ ਮਾਨ ਸਨਮਾਨ ਦੇ ਸਕੇ।
ਹਾਂਜੀ ਸ਼ਾਮਲਾ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਪਹਿਲੀ ਬਰਸੀ ਸੀ ਸਿਪਾਹੀ ਸੰਦੀਪ ਕੁਮਾਰ ਜੀ ਦੀ ਔਰ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਵੀ ਆਏ ਸਨ, ਸਰਕਾਰ ਦੇ ਨੁਮਾਇੰਦੇ ਵੀ ਆਏ ਸਨ, ਭਰੋਸਾ ਦੇ ਕੇ ਇਹਨਾਂ ਗੇਟ ਦਾ ਜੋ ਮੰਗ ਸੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਹਾਂ ਵੀ ਸਾਡੇ ਜਿਹੜੇ ਬੇਟੇ ਦੀ ਯਾਦ ਆ, ਉਹ ਆਪਣੇ ਸਾਡੀ ਯਾਦ ਪੂਰੀ ਹੋ ਜਾਏ ਔਰ ਬੇਟੇ ਮੇਰੇ ਦਾ ਜਿਹੜਾ ਯਾਦਗਾਰੀ ਗੇਟ ਆ, ਉਹ ਲੱਗ ਜਾਏ ਆਪਣੇ। ਕਿਉਂ ਇਕੱਲਾ ਇਕੱਲਾ ਮੇਰਾ ਬੇਟਾ ਸੀ ਆਪਣੇ, ਜੋ ਫੌਜ ਵਿੱਚ ਭਰਤੀ ਹੋਇਆ, ਉਹ ਮੈਨੂੰ ਕਹਿੰਦਾ ਰਿਹਾ, "ਡੈਡੀ, ਮੈਂ ਫੌਜ ਵਿੱਚ ਭਰਤੀ ਹੋਣਾ, ਦੇਸ਼ ਦੀ ਸੇਵਾ ਕਰਨੀ ਹੈ।" ਦੇਸ਼ ਦੀ ਸੇਵਾ ਕਰਦੇ ਕਰਦੇ ਤਾਂ ਬਲੀਦਾਨ ਦੇ ਗਿਆ। ਹੁਣ ਸਾਡੀ ਇਹੋ ਪ੍ਰਸ਼ਾਸਨ ਤੋਂ, ਉੱਚ ਅਧਿਕਾਰੀਆਂ ਤੋਂ ਮੰਗ ਆ ਕਿ ਮੇਰੇ ਬੇਟੇ ਦਾ ਯਾਦਗਾਰੀ ਗੇਟ ਲੱਗਣਾ ਚਾਹੀਦਾ।
ਕਹਿਣਾ ਚਾਹੁੰਦੇ ਹੋ, ਅੱਜ ਸਿਪਾਹੀ ਸੰਦੀਪ ਦੀ ਪਹਿਲੀ ਬਰਸੀ ਸੀ, ਕੀ ਕਹਿਣਾ?
भारतीय सेना के 3 पंजाब रेजिमेंट के बहादुर योद्धा सिपाही संदीप सिंह, जिसने गलवान घाटी में अपने वीरता के जौहर दिखाए थे जब चीनी सैनिकों से हमारी फौज का मुकाबला हुआ था। और ये इतना बहादुर योद्धा था, इस बंदे ने चीनी सैनिकों को बुरी तरह धूल चटाई, लेकिन उस हमले के दौरान, उस मुकाबले के दौरान इसके तीन रिब्स जो फ्रैक्चर हो गए, पसलियां टूट गई, लेकिन इसने अपने घर नहीं बताया। 3 महीने हॉस्पिटल में एडमिट रहा, लेकिन फिर भी अपनी देशभक्ति की मिसाल कायम करी और पिछले साल अपनी ड्यूटी को कर्तव्य परायणता से निभाते हुए अनहोनी घटना का शिकार होकर ये कुर्बान हो गया। आज उनका पहला श्रद्धांजलि समारोह यहाँ पे आयोजित किया, जिसमें 15 के करीब शहीद परिवारों ने आकर इस परिवार के साथ जो है दुख बांटा। सो मैं चाहता हूँ कि शहीद, उनके परिजनों का सम्मान, शहीदों का सम्मान हर देशवासी को दिल से करना चाहिए, क्योंकि ये वो परिवार हैं जिन्होंने अपने जिगर के टुकड़े देश की बलिवेदी पर कुर्बान कर शहीद परिवार कहलाने का गौरव जो है प्राप्त किया। शहीद कभी नहीं मरते, शहीद हमेशा अमर रहते हैं। लेकिन शहीद की मौत कब होती है? जब देश, समाज, सरकारें उनके बलिदान को भुला देते हैं। हमारा जो परिषद का मोटो आप देख सकते हैं, हमारा बैनर पे लिखा कि "Martyr dies only when forgotten and nation dies when forgets their martyrs." सो कहते हैं यहाँ शहीदों को याद किया जाता है, वो स्थान भी तीर्थ स्थान तुल्य बन जाते हैं। जो इंसान उस मिट्टी से तिलक करता है जहाँ एक शहीद की माँ के, शहीद के पिता के चरण पड़ते हैं, कहते हैं उसे इंसान को चार धामों की यात्रा का फल मिलता है। संदीप अपने माता पिता का इकलौता बेटा था, तीन बहनों का इकलौता भाई था। आप कल्पना कर सकते हैं कि ये परिवार किन हालातों में आज जिंदा है। हर राखी पे बहनों को भाई की याद आती है। हर दिन माता पिता जो हैं, बेटे की याद उन्हें तड़पाती है। लोग कहते हैं समय बड़ा बलवान है, हर जख्म को भर देता है। नहीं, गलत। शहादत का जख्म ऐसा कि जब तक ये परिवार जिंदा रहेंगे, ये जख्म इन्हें तड़पाता रहेगा। हमारे लिए एक साल है, लेकिन परिवार के लिए यह है कि एक पहले संदीप उनसे जुदा होके गया है। सो मैं सरकारों से अपील करता हूं कि जिन शहीदों ने अपने जिगर के टुकड़े देश की बलिवेदी पर कुर्बान कर दिए, उनके मान सम्मान को बहाल रखें। इस योद्धा की याद गांव में बनाई जाए, ताकि देश की भावी पीढ़ी इनके बलिदान से प्रेरणा ले सके। एक बार फिर मैं शहीद सिपाही संदीप कुमार के माता पिता और जितने भी शहीदों के परिवार आए हैं, उनके चरणों में मैं अपना शीश झुकाता हूं और इस वीर भूमि को नमन करता हूं, जहां पे आज एक शहीद की वीर गाथा को गाया गया। धन्यवाद। जय हिंद, जय भारत।